ਭਾਰਤ ਨੇ Asia Cup ਦੋ ਹਜ਼ਾਰ ਪੱਚੀ ਦਾ ਫਾਈਨਲ ਮੈਚ ਪਾਕਿਸਤਾਨ ਦੇ ਖਿਲਾਫ਼ ਬੜੇ ਜਜ਼ਬਾਤਾਂ ਅਤੇ ਉਤਸ਼ਾਹ ਨਾਲ ਖੇਡ ਕੇ ਜਿੱਤ ਲਿਆ ਹੈ। ਮੈਚ ਦੀ ਸ਼ੁਰੂਆਤ ਹੀ ਦੋਹਾਂ ਟੀਮਾਂ ਦੇ ਦਰਮਿਆਨ ਤਣਾਅ ਨਾਲ ਹੋਈ, ਕਿਉਂਕਿ ਦੋਵਾਂ ਕਪਤਾਨਾਂ ਨੇ ਟਾਸ ਦੌਰਾਨ ਹੱਥ ਨਹੀਂ ਮਿਲਾਇਆ। ਭਾਰਤ ਨੇ ਟਾਸ ਜਿੱਤ ਕੇ ਪਹਿਲਾਂ ਬੋਲਿੰਗ ਚੁਣੀ, ਜਿਸ ਨਾਲ ਪਾਕਿਸਤਾਨ ਦੀ ਬੱਲੇਬਾਜ਼ੀ ਤੇਜ਼ ਸ਼ੁਰੂਆਤ ਦੇ ਬਾਵਜੂਦ ਸ਼ੁਰੂ ਵਿੱਚ ਢਿੱਲੀ ਪੈ ਗਈ। ਬਾਰ੍ਹਵੇਂ ਓਵਰ ਤੋਂ ਸਤਾਰ੍ਹਵੇਂ ਓਵਰ ਤੱਕ ਹਰ ਓਵਰ ਵਿੱਚ ਇੱਕ ਵਿਕਟ ਗਵਾ ਕੇ ਪਾਕਿਸਤਾਨ ਪਿੱਛੇ ਰਹਿ ਗਿਆ ਅਤੇ ਭਾਰਤ ਦੀ ਬੋਲਿੰਗ ਜਾਦੂਈ ਰਹੀ। ਕੁਲਦੀਪ ਯਾਦਵ ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਚਾਰ ਵਿਕਟਾਂ ਹਾਸਲ ਕੀਤੀਆਂ, ਜਦਕਿ ਬੁਮਰਾਹ, ਵਰੁਣ ਚੱਕਰਵਰਤੀ ਅਤੇ ਅਕਸ਼ਰ ਪਟੇਲ ਨੇ ਦੋ-ਦੋ ਵਿਕਟ ਲਈ। ਆਖਰੀ ਵੀਹ ਓਵਰਾਂ ਵਿੱਚ ਪਾਕਿਸਤਾਨ ਦੀ ਟੀਮ ਸਿਰਫ਼ ਇੱਕ ਸੌ ਛਿਆਲੀ ਦੌੜਾਂ 'ਤੇ ਸੀਮਿਤ ਰਹਿ ਗਈ, ਜਿਸ ਨਾਲ ਭਾਰਤ ਦੇ ਖਿਡਾਰੀਆਂ ਦਾ ਹੌਸਲਾ ਵੱਧ ਗਿਆ। ਭਾਰਤ ਲਈ ਇੱਕ ਸੌ ਸੰਤਾਲੀ ਦੌੜਾਂ ਦਾ ਟੀਚਾ ਇੱਕ ਚੁਣੌਤੀ ਵਾਲਾ ਸੀ, ਖਾਸ ਕਰਕੇ ਇਸ ਮੈਚ ਦੀ ਸ਼ੁਰੂਆਤ ਠੀਕ ਨਹੀਂ ਰਹੀ। ਪਹਿਲੇ ਚਾਰ ਓਵਰਾਂ ਵਿੱਚ ਤਿੰਨ ਵਿਕਟਾਂ ਦੀ ਘਾਟ ਨਾਲ ਟੀਮ ਸਟ੍ਰੈਸ ਵਿੱਚ ਆ ਗਈ, ਪਰ Tilak Varma ਨੇ ਖੇਡ ਦਾ ਮੋੜ ਬਦਲ ਦਿੱਤਾ। ਤਿਲਕ ਨੇ ਇਕਤਾਲੀ ਗੇਂਦਾਂ 'ਤੇ ਅਰਧ ਸੈਂਕੜਾ ਬਣਾਇਆ, ਜਿਸ ਨਾਲ ਟੀਮ ਨੂੰ ਸਥਿਰਤਾ ਮਿਲੀ। ਸੰਜੂ ਸੈਮਸਨ ਨੇ ਚੌਵੀ ਦੌੜਾਂ ਜੋੜ ਕੇ ਖੇਡ ਨੂੰ ਸਹੀ ਰਸਤੇ ਵਿੱਚ ਲਿਆਇਆ। ਆਖਰੀ ਓਵਰ ਵਿੱਚ ਤਿਲਕ ਦਾ ਛੱਕਾ ਰਿੰਕੂ ਸਿੰਘ ਦਾ ਚੌਕਾ ਜਿੱਤ ਕੇ ਮੈਦਾਨ ਦੀ ਤੈਅ ਕਰਕੇ ਸਾਬਤ ਹੋ ਗਿਆ। ਖਿਡਾਰੀਆਂ ਨੇ ਧੀਰਜ ਦਿਖਾਇਆ ਅਤੇ ਤਣਾਅ ਵਿੱਚ ਧਮਾਕੇਦਾਰ ਖੇਡ ਦਿਖਾਈ, ਜਿਸ ਨਾਲ ਪੂਰੇ ਮੈਦਾਨ ਵਿੱਚ ਉਤਸ਼ਾਹ ਅਤੇ ਜਜ਼ਬਾਤ ਫੈਲ ਗਏ। ਜਿੱਤ ਤੋਂ ਬਾਅਦ ਟਰਾਫੀ ਦੇ ਮਾਮਲੇ ਨੂੰ ਸਟੇਜ 'ਤੇ ਥੋੜ੍ਹਾ ਤਣਾਅ ਪੈਦਾ ਹੋਇਆ, ਕਿਉਂਕਿ ਭਾਰਤੀ ਖਿਡਾਰੀਆਂ ਨੇ ਪਾਕਿਸਤਾਨੀ ਅਧਿਕਾਰੀਆਂ ਤੋਂ ਟਰਾਫੀ ਨਹੀਂ ਲਈ ਅਤੇ ਖੁਦ ਹੀ ਫੋਟੋ ਖਿੱਚੀ। ਇਸ ਦੌਰਾਨ ਖਿਡਾਰੀਆਂ ਦੇ ਜਜ਼ਬਾਤ, ਉਤਸ਼ਾਹ ਅਤੇ ਖੁਸ਼ੀ ਪੂਰੇ ਮੈਦਾਨ ਵਿੱਚ ਮਹਿਸੂਸ ਕੀਤੀ ਗਈ। ਦੇਸ਼ ਭਰ ਵਿੱਚ ਜਿੱਤ ਦੇ ਜਸ਼ਨ ਦਾ ਮਾਹੌਲ ਸੀ। ਦੱਖਣ ਤੋਂ ਉੱਤਰ ਤੱਕ, ਛੱਤੀਸਗੜ੍ਹ, ਜੰਮੂ ਕਸ਼ਮੀਰ, ਮਹਾਰਾਸ਼ਟਰ, ਪੰਜਾਬ ਵਿੱਚ ਲੋਕ ਸੜਕਾਂ 'ਤੇ ਨਿਕਲੇ ਅਤੇ ਪਟਾਕੇ ਛੱਡੇ ਅਤੇ ਭਾਰਤ ਦੀ ਜਿੱਤ ਦਾ ਜਸ਼ਨ ਮਨਾਇਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਭਾਰਤੀ ਟੀਮ ਨੂੰ ਵਧਾਈ ਦਿੱਤੀ ਅਤੇ ਖਿਡਾਰੀਆਂ ਦੇ ਸ਼ਾਨਦਾਰ ਪ੍ਰਦਰਸ਼ਨ ਦੀ ਸਲਾਹ ਦਿੱਤੀ। ਇਹ ਜਿੱਤ ਨਾ ਸਿਰਫ਼ ਖੇਡ ਲਈ ਬਲਕਿ ਦੇਸ਼ ਲਈ ਵੀ ਸੀ ਅਤੇ ਮੈਚ ਦੇ ਦੌਰਾਨ ਖਿਡਾਰੀਆਂ ਦੀ ਮਿਹਨਤ, ਦ੍ਰਿੜ੍ਹਤਾ ਅਤੇ ਸਮਰਪਣ ਨੇ ਉਤਸ਼ਾਹ ਭਰੇ ਦਰਸ਼ਕਾਂ ਦਾ ਉਤਸ਼ਾਹ ਨਾਲ ਭਰਪੂਰ ਮਾਹੌਲ ਨੂੰ ਇਸ ਫਾਈਨਲ ਨੂੰ ਯਾਦਗਾਰ ਬਣਾ ਦਿੱਤਾ। ਪੂਰਾ ਮੈਦਾਨ ਤਣਾਅ, ਉਤਸ਼ਾਹ, ਖਿਡਾਰੀਆਂ ਦੀ ਸਟ੍ਰੈਟਜੀ ਅਤੇ ਦਰਸ਼ਕਾਂ ਦੇ ਜਜ਼ਬਾਤਾਂ ਨਾਲ ਭਰਪੂਰ ਰਹੀ ਸੀ। ਭਾਰਤ ਦੀ ਜਿੱਤ ਨੇ ਦੇਸ਼ ਨੂੰ ਠੋਸ ਗਰਵ ਦਿਵਾਇਆ ਹੈ ਅਤੇ ਪਾਕਿਸਤਾਨੀ ਟੀਮ ਨੂੰ ਸਖਤ ਹਾਰ ਦਾ ਸਾਹਮਣਾ ਕਰਨਾ ਪਿਆ। ਇਹ ਮੈਚ ਹਰੇਕ ਖਿਡਾਰੀ, ਕੋਚ ਅਤੇ ਦਰਸ਼ਕ ਲਈ ਯਾਦਗਾਰ ਰਿਹਾ।